ਇਹਦਾ ਮੇਨ ਮੋਟਿਵ ਪੁਲਿਸ ਨੂੰ ਪਬਲਿਕ ਦੇ ਨਾਲ ਜੋੜਦਾ ਤੇ ਪਬਲਿਕ ਦੀ ਮੁਸ਼ਕਲਾ ਸੁਣਦਾ ਜਿਹੜੀ ਇਨਫੋਰਮੇਸ਼ਨ ਹੈ ਪਬਲਿਕ ਦੇ ਥਰੂ ਸਿੱਧੀ ਪੁਲਿਸ ਦੇ ਸੀਨੀਅਰ ਅਫਸਰਾਂ ਕੋਲ ਆ ਸਕੇ ਉਹਦੇ ਤਹਿਤ ਅੱਜ ਮੈਂ ਐਸਪੀ ਡੀ ਸਾਹਿਬ ਡੀਐਸਪੀ ਸਾਹਿਬ ਐਸਐਚਓ ਸਾਹਿਬ ਇੰਚਾਰਜ ਜੀ ਅਸੀਂ ਸਾਰੇ ਮੋਗਾ ਪੁਲਿਸ ਦੇ ਵੱਲੋਂ ਇੱਥੇ ਆਏ ਆ ਲੋਕਾਂ ਦੀਆਂ ਮੁਸ਼ਕਲਾਂ ਸੁਣੀ ਹੈ ਇਹਨਾਂ ਨੇ ਆਪਣੇ ਕੁਝ ਪੁਆਇੰਟਸ ਰੱਖੇ ਆ ਤੇ ਉਹਦੇ ਬੇਸਿਸ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇੰਪਰੂਵ ਕਰਾਂਗੇ ਤੇ ਲੋਕਾਂ ਦੇ ਫੀਡਬੈਕ ਦੇ ਬੇਸਿਸ ਤੇ ਜਿੱਥੇ ਪੈਟਰੋਲਿੰਗ ਹੋਰ ਵਧਾਉਣ ਦੀ ਲੋੜ ਹੈ ਜਿਹੜੇ ਵੀ ਸਮਾਜ ਦੇ ਮਾੜੇ ਅਨਸਰ ਨੇ ਜਿਨ੍ਹਾਂ ਤੇ ਹੋਰ ਜ਼ਿਆਦਾ ਸਖਤ ਕਾਰਵਾਈ ਕਰਨ ਦੀ ਲੋੜ ਹੈ ਉਹ ਸਾਰੇ ਬੰਦੇ ਅਸੀਂ ਆਈਡੈਂਟੀਫਾਈ ਕਰ ਲਈਏ ਹਨ ਉਹਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਾਨੂੰਨਨ ਦਾ ਵੀ ਸਖਤ ਕਾਰਵਾਈ ਕਰਾਂਗੇ ਸਰ ਹੋਰ ਵੀ ਪਿੰਡਾਂ 'ਚ ਇਹ ਵਲੇ ਪ੍ਰੋਗਰਾਮ ਜਿਹੜੇ ਲਗਾਤਾਰ ਚੱਲਦੇ ਰਹਿਣਗੇ ਲੋਕਾਂ ਦੀਆਂ ਮੁਸ਼ਕਲਾਂਾਂ ਸੁਣੀਆਂ ਜਾਣਗੀਆਂ ਹਾਂਜੀ ਡੇਲੀ ਸੰਪਰਕ ਪ੍ਰੋਗਰਾਮ ਦੇ ਤਹਿਤ ਰੋਜ਼ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਪੰਚਾਇਤ ਮੈਂਬਰਾਂ ਦੇ ਨਾਲ ਪਿੰਡ ਦੇ ਆਮ ਜਨਤਾ ਦੇ ਨਾਲ ਸੀਨੀਅਰ ਅਫਸਰਾਂ ਵੱਲੋਂ ਪ੍ਰੋਗਰਾਮ ਕੀਤੇ ਜਾਣਗੇ ਤਾਂ ਕਿ ਲੋਕਾਂ ਦੀਆਂ ਜਿਹੜੀ ਮੁਸ਼ਕਲਾਂ ਐ ਉਹ ਸੁਣੀਆਂ ਜਾ ਸਕਣ ਤੇ ਪੁਲਿਸਿੰਗ ਨੂੰ ਹੋਰ ਜ਼ਿਆਦਾ ਇੰਪਰੂਵ ਕੀਤਾ ਜਾ ਸਕੇ ਸਰ ਲਗਾਤਾਰ ਮੋਗਾ ਪੁਲਿਸ ਵੱਲੋਂ ਰਿਕਵਰੀ ਜਿਹੜੀਆਂ ਵੱੱਡੇ ਪੱਤਰ ਤੇ ਕੀਤੀਆਂ ਜਾ ਰਹੀਆਂ ਸਰ ਪਰ ਲੋਕਾਂ ਦੀਆਂ ਨਿੱਕੇ ਜਿਹੜੀਆਂ ਸਟ੍ਰੀਟ ਫਾਈਟਸ ਹੁੰਦੀਆਂ ਜਾਂ ਉਹਨਾਂ ਲੈ ਕੇ ਕੀ ਕੀ ਮੁਸ਼ਕਲਾਂ ਆ ਨੇ ਮੇਨ ਸਰ ਜਿਹੜਾ ਸਟ੍ਰੀਟ ਕ੍ਰਾਈਮ ਐ ਚੋਰੀਆਂ ਸਨੇਚਿੰਗ ਉਹਦੇ ਵਿੱਚ ਅਸੀਂ ਜੰਨੀ ਅਗਸਤ ਵਧਾਈ ਹੈ ਪੀਐਸਰ ਨੂੰ ਹੋਰ ਜ਼ਿਆਦਾ ਅਲਰਟ ਕੀਤਾ ਹੈ ਉਹਦੇ ਕਾਫੀ ਇੰਪਰੂਵ ਹੋਇਆ ਹੈ ਮਤਲਬ ਕਾਫੀ ਇੰਪੈਕਟ ਪਿਆ ਹੈ ਸਟਰੀਟ ਕਰਾਈਮ ਘਟਿਆ ਹੈ ਤੇ ਨਸ਼ਾ ਵੀ ਘਟਿਆ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਜ਼ੀਰੋ ਦੇ ਨੇੜੇ ਲੈ ਕੇ ਜਾਈਏ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਜਿਹੜਾ ਹੈ ਐਕਸ਼ਨ ਫਾਸਟ ਕਰਾਂਗੇ ਤਾਂ ਡਰੱਗਸ ਨੂੰ ਲੈ ਕੇ ਕੀ ਕਹਿੰਦੇ ਨੇ ਪਿੰਡੋਂ ਅਸੀਂ ਡਰੱਗਸ ਨੂੰ ਲੈ ਕੇ ਪਿੰਡ ਵਾਸੀਆਂ ਨੇ ਪੁਲਿਸ ਨੂੰ ਪੂਰਾ ਸਹਿਯੋਗ ਦੇਣ ਦਾ ਆਜ ਕਮਿਟਮੈਂਟ ਕੀਤਾ ਹੈ ਤੇ ਵੱਤੋ ਵੱਤ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਪੁਲਿਸ ਦੇ ਨਾਲ ਸ਼ੇਅਰ ਕਰਨਗੇ ਤੇ ਡਰੱਗਸ ਵੇਚਣ ਵਾਲਿਆਂ ਨੂੰ ਫੜਾਉਣ 'ਚ ਪੁਲਿਸ ਦੀ ਸਹਿਯੋਗ ਉਹ ਮਦਦ ਕਰਨਗੇ ਕੋਈ ਹੈਲਪਲਾਈਨ ਨੰਬਰ ਪਿੰਡ ਵਾਸੀਆਂ ਨਾਲ ਜਾਂ ਲੋਕਾਂ ਨਾਲ ਸਾਂਝਾ ਕਰਨਾ ਚਾਹੀਦਾ ਹਾਂਜੀ ਸੇਫ ਪੰਜਾਬ ਦੀ ਹੈਲਪਲਾਈਨ ਨੰਬਰ ਜਾਰੀ ਕੀਤੀ ਗਈ ਹੈ ਮਾਨਯੋਗ ਜੀ.ਪੀ. ਸਾਹਿਬ ਵੱਲੋਂ ਉਹ ਨੰਬਰ ਵੀ ਸਾਰੇ ਨੂੰ ਨੋਟ ਕਰਾਤਾ ਹੈ ਉਹਦੇ ਵਿੱਚ ਅਨੋਨਿਮਿਟੀ ਰਹੂਗੀ ਕਿਸੇ ਦਾ ਵੀ ਨਾਮ ਸਾਹਮਣੇ ਨਹੀਂ ਆਊਗਾ ਤੇ ਉਹਦੇ ਵਿੱਚ ਅਸੀਂ ਨਾਲ ਦੀ ਨਾਲ ਐਕਸ਼ਨ ਲਵਾਂਗੇ ਉਸ ਤੋਂ ਇਲਾਵਾ ਸਾਰੇ ਸੀਨੀਅਰ ਅਫਸਰਾਂ ਨੇ ਵੀ ਆਪ ਦੇ ਪਰਸਨਲ ਨੰਬਰ ਵੀ ਪਿੰਡ ਵਾਸੀਆਂ ਦੇ ਨਾਲ ਸ਼ੇਅ ਉਹ ਕਦੇ ਵੀ 24/7 ਸਾਡੇ ਨਾਲ ਕੰਟੈਕਟ ਕਰ ਸਕਦੇ ਆ ਅਸੀਂ ਉਹਨਾਂ ਦੀ ਹਰ ਪ੍ਰੋਬਲਮ ਨੂੰ ਸੋਲਵ ਕਰਨ ਲਈ ਕਮਿਟਿਡ ਹੈਗੇ ਆ ਇਹਦਾ ਮੇਨ ਮੋਟਿਵ ਪੁਲਿਸ ਨੂੰ ਪਬਲਿਕ ਦੇ ਨਾਲ ਜੋੜਦਾ ਤੇ ਪਬਲਿਕ ਦੀ ਮੁਸ਼ਕਲਾ ਸੁਣਦਾ ਜਿਹੜੀ ਇਨਫੋਰਮੇਸ਼ਨ ਹੈ ਪਬਲਿਕ ਦੇ ਥਰੂ ਸਿੱਧੀ ਪੁਲਿਸ ਦੇ ਸੀਨੀਅਰ ਅਫਸਰਾਂ ਕੋਲ ਆ ਸਕੇ ਉਹਦੇ ਤਹਿਤ ਅੱਜ ਮੈਂ ਐਸਪੀ ਡੀ ਸਾਹਿਬ ਡੀਐਸਪੀ ਸਾਹਿਬ ਐਸਐਚਓ ਸਾਹਿਬ ਇਨਚਾਰਜ ਹੀ ਅਸੀਂ ਸਾਰੇ ਮੋਗਾ ਪੁਲਿਸ ਦੇ ਵੱਲੋਂ ਇੱਥੇ ਆਏ ਆ ਲੋਕਾਂ ਦੀਆਂ ਮੁਸ਼ਕਲਾਂ ਸੁਣੀ ਹੈ ਇਹਨਾਂ ਨੇ ਆਪਣੇ ਕੁਝ ਪੁਆਇੰਟਸ ਰੱਖੇ ਆ ਉਹਦੇ ਬੇਸਿਸ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇੰਪਰੂਵ ਕਰਾਂਗੇ ਤੇ ਲੋਕਾਂ ਦੇ ਫੀਡਬੈਕ ਦੇ ਬੇਸਿਸ ਤੇ ਜਿੱਥੇ ਪੈਟਰੋਲਿੰਗ ਹੋਰ ਵਧਾਉਣ ਦੀ ਲੋੜ ਹੈ ਜਿਹੜੇ ਵੀ ਸਮਾਜ ਦੇ ਮਾੜੇ ਅਨਸਰ ਨੇ ਜਿਨ੍ਹਾਂ ਤੇ ਹੋਰ ਜ਼ਿਆਦਾ ਸਖਤ ਕਾਰਵਾਈ ਕਰਨ ਦੀ ਲੋੜ ਹੈ ਉਹ ਸਾਰੇ ਬੰਦੇ ਅਸੀਂ ਆਈਡੈਂਟੀਫਾਈ ਕਰ ਲਏ ਆ ਉਹਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਾਨੂੰਨੀ ਤੌਰ ਤੇ ਸਖਤ ਕਾਰਵਾਈ ਕਰਾਂਗੇ ਸਰ ਹੋਰ ਵੀ ਪਿੰਡਾਂ 'ਚ ਇਹ ਵਾਲੇ ਪ੍ਰੋਗਰਾਮ ਜਿਹੜੇ ਲਗਾਤਾਰ ਚੱਲਦੇ ਰਹਿਣਗੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣੀਆਂ ਜਾਣਗੇ ਹਾਂਜੀ ਡੇਲੀ ਸੰਪਰਕ ਪ੍ਰੋਗਰਾਮ ਦੇ ਤਹਿਤ ਰੋਜ਼ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਕਨਸਾਈਟ ਮੈਂਬਰਾਂ ਦੇ ਨਾਲ ਪਿੰਡ ਦੇ ਆਮ ਜਨਤਾ ਦੇ ਨਾਲ ਸੀਨੀਅਰ ਅਫਸਰਾਂ ਵੱਲੋਂ ਪ੍ਰੋਗਰਾਮ ਕੀਤੇ ਜਾਣਗੇ ਤਾਂ ਕਿ ਲੋਕਾਂ ਦੀਆਂ ਜਿਹੜੀ ਮੁਸ਼ਕਲਾਂ ਐ ਉਹ ਸੁਣੀਆਂ ਜਾ ਸਕਣ ਤੇ ਪੁਲਿਸਿੰਗ ਨੂੰ ਹੋਰ ਜ਼ਿਆਦਾ ਇੰਪਰੂਵ ਕੀਤਾ ਜਾ ਸਕੇ ਸਰ ਲਗਾਤਾਰ ਮੋਕਾ ਪੁਲਿਸ ਫਾਲੋ ਅਪ ਤੇ ਰਿਕਵਰੀ ਜਿਹੜੀਆਂ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਆ ਸਰ ਪਰ ਲੋਕਾਂ ਦੀਆਂ ਨਿੱਕੀਆਂ ਜਿਹੜੀਆਂ ਸਟਰੀਟ ਫਾਈਟਸ ਹੁੰਦੀਆਂ ਆ ਉਹ ਤੋਂ ਲੈ ਕੇ ਕੀ ਕੀ ਮੁਸ਼ਕਲਾਂ ਆ ਨੇ ਮੇਨ ਸਰ ਜਿਹੜਾ ਸਟਰੀਟ ਕਰਾਈਮ ਐ ਚੋਰੀਆਂ ਸਨੇਚਿੰਗ ਉਹਦੇ ਵਿੱਚ ਅਸੀਂ ਜੰਨੀ ਅਗਸਤ ਤੋਂ ਬਾਅਦ ਹੀ ਪੀਸੀਆਰ ਨੂੰ ਹੋਰ ਜ਼ਿਆਦਾ ਅਲਰਟ ਕੀਤਾ ਹੈ ਉਹਦੇ ਕਾਫੀ ਇੰਪਰੂਵ ਹੋਇਆ ਹੈ ਮਤਲਬ ਕਾਫੀ ਇੰਪੈਕਟ ਪਿਆ ਹੈ ਸਟਰੀਟ ਕਰਾਈਮ ਘਟਿਆ ਹੈ ਤੇ ਨਸ਼ਾ ਵੀ ਘਟਿਆ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਜ਼ੀਰੋ ਦੇ ਨੇੜੇ ਲੈ ਕੇ ਜਾਈਏ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਜਿਹੜਾ ਹੈ ਐਕਸ਼ਨ ਫਾਸਟ ਕਰਾਂਗੇ ਤਾਂ ਡਰੱਗਸ ਨੂੰ ਲੈ ਕੇ ਕੀ ਕਹਿੰਦੇ ਨੇ ਪਿੰਡ ਵਾਸੀ ਅਸੀਂ ਡਰੱਗਸ ਨੂੰ ਲੈ ਕੇ ਪਿੰਡ ਵਾਸੀਆਂ ਨੇ ਪੁਲਿਸ ਨੂੰ ਪੂਰਾ ਸਹਿਯੋਗ ਦੇਣ ਦਾ ਲੋਕਸ ਕਮਿਟਮੈਂਟ ਕੀਤਾ ਹੈ ਤੇ ਵੱਤੋ ਵੱਤ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਪੁਲਿਸ ਦੇ ਨਾਲ ਸ਼ੇਅਰ ਕਰਨਗੇ ਤੇ ਡਰੱਗਸ ਵੇਚਣ ਵਾਲਿਆਂ ਨੂੰ ਫੜਾਉਣ ਚ ਪੁਲਿਸ ਦੀ ਸਹਿਯੋਗ ਉਹ ਮਦਦ ਕਰਨਗੇ ਕੋਈ ਹੈਲਪਲਾਈਨ ਨੰਬਰ ਪਿੰਡ ਵਾਸੀਆਂ ਨਾਲ ਜਾਂ ਲੋਕਾਂ ਨਾਲ ਸਾਂਝਾ ਕਰਨਾ ਚਾਹੀਦਾ ਹਾਂਜੀ ਸੇਫ ਪੰਜਾਬ ਦੀ ਹੈਲਪਲਾਈਨ ਨੰਬਰ ਜਾਰੀ ਕੀਤੀ ਗਈ ਹੈ ਮਾਨਯੋਗ ਜੀ.ਪੀ. ਸਾਹਿਬ ਵੱਲੋਂ ਫੋਨ ਨੰਬਰ ਵੀ ਸਾਰੇ ਉਹ ਨੋਟ ਕਰਾਤਾ ਹੈ ਉਹਦੇ ਵਿੱਚ ਅਨੋਨੀਮਿਟੀ ਰਹੂਗੀ ਕਿਸੇ ਦਾ ਵੀ ਨਾਮ ਸਾਹਮਣੇ ਨਹੀਂ ਆਊਗਾ ਤੇ ਉਹਦੇ ਵਿੱਚ ਅਸੀਂ ਨਾਲ ਦੀ ਨਾਲ ਐਕਸ਼ਨ ਲਵਾਂਗੇ ਉਸ ਤੋਂ ਇਲਾਵਾ ਸਾਰੇ ਸੀਨੀਅਰ ਅਫਸਰਾਂ ਨੇ ਵੀ ਆਪ ਦੇ ਪਰਸਨਲ ਨੰਬਰ ਵੀ ਪਿੰਡ ਵਾਸੀਆਂ ਦੇ ਨਾਲ ਸ਼ੇਅਰ ਕੀਤੇ ਹਨ ਉਹ ਕਦੇ ਵੀ 24/7 ਸਾਡੇ ਨਾਲ ਕੰਟੈਕਟ ਕਰ ਸਕਦੇ ਆ ਅਸੀਂ ਉਹਨਾਂ ਦੀ ਹਰ ਪ੍ਰੋਬਲਮ ਨੂੰ ਸੋਲਵ ਕਰਨ ਲਈ ਕਮਿਟਿਡ ਹੈਗੇ ਹਾਂ